ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸੰਗਰੂਰ ਦੇ ਪਿੰਡ ਤਲਾਰਾ ਵਿੱਚ, ਜਿੱਥੇ ਪਰਿਵਾਰ ਦੇ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ, ਜੋ ਤੁਹਾਨੂੰ ਵੀਡੀਓ ਵਿੱਚ ਅਸੀਂ ਤੁਹਾਨੂੰ ਨਜ਼ਰ ਆਊਗਾ। ਇੰਨੇ ਮਾੜੇ ਹਾਲਾਤ ਨੇ, ਮਾਂ ਤੇ ਪੁੱਤ ਨੇ। ਜਿਹੜਾ ਪੁੱਤ ਆ ਉਹਨਾਂ ਦਾ, ਉਹ ਵੀ ਹੈਂਡੀਕੈਪ ਆ। ਘਰ ਦੀਆਂ ਛੱਤਾਂ, ਬਹੁਤ ਜ਼ਿਆਦਾ ਮਾੜੇ ਹਾਲਾਤ ਨੇ। ਤੁਸੀਂ ਬਹੁਤ ਵੀਡੀਓ ਸ਼ੇਅਰ ਕਰਦੇ ਹੋ, ਇੱਥੇ ਇਹ ਵੀਡੀਓ ਸ਼ੇਅਰ ਕਰਨ ਨਾਲ ਕਿਸੇ ਦਾਨੀ ਵੀਰ ਲਈ ਪਹੁੰਚੇ। ਇਹਨਾਂ ਦਾ ਇੱਕ ਕਮਰਾ, ਜੋ ਮੀਂਹ ਆਉਂਦਾ ਇੰਨਾ ਬੁਰਾ ਹਾਲ ਹੋ ਜਾਂਦਾ। ਮਾਤਾ ਜੀ ਨੇ ਬਹੁਤ ਉਮਰ ਹੋਊ, ਬੇਟਾ ਜੀ ਹੈਂਡੀਕੈਪ ਨੇ, ਇੰਨੇ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਬਾਈ। ਬਾਈ ਤੋਂ ਕੋਈ ਕੰਮ ਨਹੀਂ ਹੁੰਦਾ, ਜੋ ਤੁਹਾਨੂੰ ਵੀਡੀਓ ਵਿੱਚ ਅਸੀਂ ਦੱਸ ਰਹੇ ਹਾਂ। ਬਾਕੀ ਹਾਲਾਤ ਦਿਖਾਉਣਾ ਮੈਂ। ਬਾਈ ਹੈਂਡੀਕੈਪ ਹੋਣ ਦੇ ਬਾਵਜੂਦ ਵੀ ਇਹ ਰਿਕਸ਼ਾ ਚਲਾਉਂਦਾ, ਉਰੋਂ ਸੁਨਾਮ ਜਾਂਦਾ, ਜੇ ਤੇ ਸਵਾਰੀ ਮਿਲ ਜਾਂਦੀ ਤਾਂ ਘਰ ਦਾ ਖਰਚਾ ਪਾਣੀ ਚੱਲਦਾ। ਘਰ ਦੇ ਹਾਲਾਤ ਦੇਖੋ ਵੀਰੇ ਕਿੰਨੇ ਮਾੜੇ ਨੇ। ਦੇਖ ਲਓ, ਬਾਈ ਨੇ ਭੀਖ ਮੰਗਣ ਦੀ ਥਾਵੇਂ ਆਪਦੀ ਮਿਹਨਤ ਸੋਚੀ ਵੀ ਮੈਂ ਇੱਕ ਰਿਕਸ਼ਾ ਚਲਾਵਾਂ ਤੇ ਆਪਦਾ ਘਰ ਦਾ, ਆਪਦੀ ਮਾਂ ਦਾ ਢਿੱਡ ਭਰਾਂ। ਅਸੀਂ ਇਹੋ ਜਿਹੇ ਬਾਈਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਮਿਹਨਤ ਕਰਦੇ ਨੇ ਤੇ ਉਹਨਾਂ ਨੂੰ ਸਲੂਟ ਮਾਰਦੇ ਹਾਂ ਅਸੀਂ। ਅਸੀਂ ਵੀਡੀਓ ਵਿੱਚ ਪਰਿਵਾਰ ਦਾ ਨੰਬਰ ਵੀ ਬੋਲਾਂਗੇ ਅਤੇ ਖਾਤਾ ਨੰਬਰ ਵੀ ਦਿਖਾਵਾਂਗੇ। ਸਿਰਫ ਕਮਰੇ ਦਾ ਥੋੜ੍ਹਾ ਜਿਹਾ ਰਿਪੇਅਰ ਹੋ ਜੇ, 50,000 ਰੁਪਏ ਚ ਇਹਨਾਂ ਦਾ ਸਾਰਾ ਕੰਮ ਛੱਡ ਜੂ। ਸਭ ਤੋਂ ਵੱਡੀ ਗੱਲ ਬਾਈ ਦੇ ਆਹ ਦੇਖ ਕੇ ਸਾਨੂੰ ਬਹੁਤ ਵੱਡੀ ਖੁਸ਼ੀ ਹੋਈ ਵੀ ਬਾਈ ਮਿਹਨਤ, ਹੈਂਡੀਕੈਪ ਹੋਣ ਦੇ ਕਾਰਨ ਫੇਰ ਵੀ ਮਿਹਨਤ ਕਰ ਰਿਹਾ ਯਾਰ। ਨਹੀਂ ਅੱਜ ਕੱਲ੍ਹ ਬਹੁਤ ਲੋਕ ਭੀਖ ਮੰਗਦੇ ਨੇ, ਬਾਈ ਨੇ ਫੇਰ ਮਿਹਨਤ ਨੂੰ ਚੁਣਿਆ। ਇਸ ਮਿਹਨਤ ਨੂੰ ਸਲੂਟ ਕਰਦੇ ਬਾਈ ਦੀ ਛੱਤ ਪਾਉਣੀ ਚਾਹੀਦੀ ਆ। ਆਹ ਬਾਈ ਦਾ ਹੈਂਡੀਕੈਪ ਸਰਟੀਫਿਕੇਟ ਆ ਜੋ ਵੀਡੀਓ ਵਿੱਚ ਨਜ਼ਰ ਆ ਰਿਹਾ। ਇਹ ਖਾਤਾ ਨੰਬਰ ਆ, ਜੇ ਕਿਸੇ ਬਾਈ ਨੇ ਪੈਸੇ ਪਾਉਣੇ ਹੋਣ, ਆਹ ਉੱਤੇ ਖਾਤਾ ਨੰਬਰ ਆ, FCI ਤੋੜ ਆ ਵੀਰੇ ਵੀਡੀਓ, ਜੋ ਤੁਹਾਨੂੰ ਵੀਡੀਓ ਵਿੱਚ ਨਜ਼ਰ ਆਉਂਦਾ। ਬਾਕੀ ਤੁਹਾਨੂੰ ਅਸੀਂ ਦੱਸਦੇ, ਇੰਨੇ ਮਾੜੇ ਹਾਲਾਤ ਨੇ ਯਾਰ, ਤੁਸੀਂ ਆਪ ਦੇਖ ਲਓ। ਬਾਕੀ ਅਸੀਂ ਉਰੇ ਬੇਬੇ ਨਾਲ ਗੱਲ ਕਰਨਾ। ਬੇਬੇ, ਕੀ ਨਾਮ ਆ?
ਕਰਨਾਲ ਕੌਰ ਪੁੱਤ।
ਕਦੋਂ ਤੋਂ ਇੰਨੇ ਮਾੜੇ ਹਾਲਾਤ ਹੋਏ ਤੁਹਾਡੇ ਬੇਬੇ?
ਹਾਂ ਪੁੱਤ।
ਕਦੋਂ ਤੋਂ ਇੰਨੇ ਮਾੜੇ ਹਾਲਾਤ ਹੋਏ ਤੁਹਾਡੇ?
ਹੋਰ ਔਖਾ ਹੀ ਆ ਬਈ, ਮਾੜੇ ਨੇ, ਚੰਗੇ ਨੇ ਹੈਗੇ ਭਾਈ, ਮਾੜੇ ਨੇ।
ਅੱਛਾ ਜੀ।
ਹਾਂ।
ਤੁਹਾਡਾ ਮੁੰਡਾ ਵੀ ਹੈਂਡੀਕੈਪ ਆ ਨਾ ਜੀ?
ਹਾਂ ਜੀ।
ਬਾਕੀ ਅਸੀਂ ਵੀਡੀਓ ਬਾਈ ਨੂੰ, ਬਾਈ ਤੁਹਾਨੂੰ ਇਹਨਾਂ ਦੇ ਪਰਿਵਾਰ ਬਾਰੇ ਦੱਸੂਗਾ। ਬਾਈ, ਇਹਨਾਂ ਦਾ ਤੁਸੀਂ ਮੋਬਾਈਲ ਨੰਬਰ ਬੋਲ ਦਿਓ, ਜੋ ਦਾਨੀ ਵੀਰ ਤੁਹਾਡੇ ਨਾਲ ਕਨੈਕਟ ਕਰੇ। ਤੁਹਾਡੀ ਅਸੀਂ ਬਹੁਤ ਦੂਰੋਂ, ਅਸੀਂ ਤਾਂ ਸਿਰਫ ਤੁਹਾਡੀ ਵੀਡੀਓ ਪਾ ਕੇ ਤੁਹਾਡੀ ਮਦਦ ਕਰ ਸਕਦੇ ਹਾਂ। ਬਾਕੀ ਦਾਨੀ ਵੀਰ ਬੈਠੇ ਨੇ।
ਮੋਬਾਈਲ ਨੰਬਰ 95922 94350।
ਤੇ ਬਾਈ, ਇਹ ਤੇ WhatsApp ਵੀ ਚੱਲਦਾ ਵੀਰੇ?
ਹਾਂ ਹਾਂ, WhatsApp ਚੱਲਦਾ ਵੀਰੇ।
ਦੁਬਾਰੇ ਬਾਈ, ਥੋੜ੍ਹਾ ਜਿਹਾ ਉੱਚੀ ਹੋਰ ਬੋਲ ਦੇ।
95922 94350।
ਅਸੀਂ ਦਾਨੀ ਵੀਰਾਂ ਨੂੰ ਇਹੀ ਕਹਿੰਦੇ ਹਾਂ, ਇਸ ਪਰਿਵਾਰ ਦੀ ਮਦਦ ਕਰੋ। ਪਿੰਡ ਤਲਾਰਾ, ਚਾਹੇ ਰੇਤਾ ਦਿਓ, ਸੀਮਿੰਟ ਦਿਓ, ਬਜਰੀ ਦਿਓ, ਜੋ ਜੀ ਚੀਜ਼ ਦੇਣੀ ਆ ਸਿੱਧਾ ਪਰਿਵਾਰ ਲਈ ਪਹੁੰਚਾਓ। ਇਹਨਾਂ ਦਾ ਨੰਬਰ ਆ, ਖਾਤਾ ਨੰਬਰ ਆ। ਬਾਈ ਜਦੋਂ ਵੀ ਚਾਹੋਗੇ ਬਾਈ ਤੁਹਾਡੀ ਗੱਲ ਕਰਾ ਦੇ ਇਸ ਪਰਿਵਾਰ ਨਾਲ। ਇੰਨੀ ਦੇ ਨਾਲ ਮੈਂ ਧੰਨਵਾਦ ਕਰਦਾ ਹਾਂ।